ਪੰਜ ਸਾਲ ਹੋ ਗਏ ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਫੈਸਲੇ ਨੂੰ ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਸਤਿ ਸ੍ਰੀ ਅਕਾਲ। ਮੁੱਖ ਮੰਤਰੀ ਦੇ ਕਤਲ 'ਚ ਜੇਲ੍ਹ 'ਚ ਤੀਹ ਸਾਲਾਂ ਤੋਂ ਬੰਦ ਤੇ ਉੱਨੀ ਸਾਲ ਤੋਂ ਫਾਂਸੀ ਦੀ ਚੱਕੀ 'ਚ ਨਜ਼ਰਬੰਦ BalwantSinghRajoana ਨੇ ਸਾਫ਼ ਤੌਰ ਤੇ ਕਿਹਾ ਕਿ ਰਹਿਮ ਦੇ ਉੱਤੇ ਕੋਈ ਨਾ ਕੋਈ ਵਿਚਾਰ ਕਰੋ, ਗੱਲ ਨੂੰ ਇੱਕ ਪਾਸੇ ਲਾ ਦਿਓ। ਔਰ ਸੁਪਰੀਮ ਕੋਰਟ ਨੇ ਵੀ ਪਹਿਲਾਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੀ ਫਾਂਸੀ ਆ ਉਹ ਕਿਉਂ ਨਹੀਂ ਦਿੱਤੀ ਜਾ ਰਹੀ ਰਾਜੋਆਣਾ ਹੋਰਾਂ ਨੂੰ। ਕੇਂਦਰ ਸਰਕਾਰ ਨੂੰ ਇਹ ਸਵਾਲ ਪਾਇਆ ਸੀਗਾ ਕਿ ਜੇਕਰ ਉਹਨਾਂ ਦੇ ਰਹਿਮ ਤੇ ਕੋਈ ਵਿਚਾਰ ਕਰਨਾ ਤਾਂ ਵੀ ਗੱਲ ਜਿਹੜੀ ਇੱਕ ਬੰਨੇ ਲਾਈ ਜਾਵੇ। ਤਾਂ ਅੱਜ ਰਾਜੋਆਣਾ ਜਦੋਂ ਜੇਲ੍ਹ ਤੋਂ ਬਾਹਰ ਆਏ ਤਾਂ ਉਹਨਾਂ ਨੇ ਇਸ ਸੰਬੰਧੀ ਫੇਰ ਤੋਂ ਆਪਣੀ ਇੱਕ ਚੁੱਪੀ ਤੋੜੀ। ਹਾਲਾਂਕਿ ਇਸ ਤੋਂ ਪਹਿਲਾਂ ਭੁੱਖ ਹੜਤਾਲ ਵੀ ਕੀਤੀ ਗਈ ਸੀਗੀ ਕਿ ਮੈਨੂੰ ਕੋਈ ਰਹਿਮ ਨਹੀਂ ਚਾਹੀਦਾ, ਤੇ ਉਹ ਭੁੱਖ ਹੜਤਾਲ ਜਿਹੜੀ ਖੁਲਵਾਈ ਗਈ ਸੀਗੀ ਐਸਜੀਪੀਸੀ ਹੋਰਾਂ ਦੇ ਵੱਲੋਂ। ਤਾਂ ਹੁਣ ਇਸ ਮਸਲੇ ਦੇ ਉੱਤੇ ਨਵੇਂ ਸਿਰੇ ਤੋਂ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਆਖਰ ਕਦੋਂ ਹੋਵੇਗੀ, ਜਿਨ੍ਹਾਂ ਨੇ ਆਪਣੀ ਬਣਦੀ ਸਜ਼ਾ ਪੂਰੀ ਕਰ ਲਈ ਹੈ, ਬਾਵਜੂਦ ਉਸ ਦੇ ਕਿ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ 'ਚ ਫਾਂਸੀ ਦੀ ਸਜ਼ਾ ਦਾ ਸਾਹਮਣਾ ਕਰ ਰਹੇ ਬਲਵੰਤ ਸਿੰਘ ਰਾਜੋਆਣਾ ਨੂੰ ਸ਼ੁੱਕਰਵਾਰ ਪਟਿਆਲਾ ਡੈਂਟਲ ਮੈਡੀਕਲ ਕਾਲਜ 'ਚ ਜਾਂਚ ਲਈ ਲਿਆਂਦਾ ਗਿਆ। ਇਸ ਵਾਰ ਮੀਡੀਆ ਨਾਲ ਗੱਲ ਕਰਦੇ ਹੋਏ ਰਾਜੋਆਣਾ ਨੇ ਆਪਣੇ ਕੇਸ ਤੇ ਜਲਦੀ ਫੈਸਲਾ ਲੈਣ ਦੀ ਮੰਗ ਕੀਤੀ। ਮੀਡੀਆ ਨਾਲ ਗੱਲ ਕਰਦੇ ਹੋਏ ਬਲਵੰਤ ਸਿੰਘ ਰਾਜੋਆਣਾ ਨੇ ਆਖਿਆ ਕਿ ਤੀਹ ਸਾਲ ਹੋ ਗਏ ਨੇ ਤੇ ਉੱਨੀ ਸਾਲਾਂ ਤੋਂ ਫਾਂਸੀ ਦੀ ਸਜ਼ਾ ਦਾ ਸਾਹਮਣਾ ਕਰ ਰਿਹਾ। ਇਸ ਬਾਰੇ ਅਪੀਲ ਚੌਦਾਂ ਸਾਲਾਂ ਤੋਂ ਕੇਂਦਰ ਸਰਕਾਰ ਦੇ ਕੋਲ ਪੈਂਡਿੰਗ ਹੈ। ਮੈਂ ਸਿਰਫ ਇਹੀ ਕਹਾਂਗਾ ਕਿ ਫੈਸਲਾ ਲਿਆ ਜਾਏ। ਪੰਜ ਸਾਲਾਂ ਤੋਂ ਸੁਪਰੀਮ ਕੋਰਟ ਨੇ ਵਾਰ-ਵਾਰ ਫੈਸਲੇ ਤੇ ਸਵਾਲ ਚੁੱਕੇ ਨੇ। ਰਾਜੋਆਣਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਗਲਾ ਫੈਸਲਾ ਲੈਣ ਦੀ ਬੇਨਤੀ ਕਰਦਾ। ਇੰਤਜ਼ਾਰ ਕਾਫੀ ਲੰਬਾ ਹੈ, ਤੀਹ ਸਾਲਾਂ ਬਾਅਦ ਵੀ ਫੈਸਲਾ ਨਾ ਲੈਣਾ ਇੱਕ ਘੋਰ ਬੇਇਨਸਾਫੀ ਹੈ। ਉਹਨਾਂ ਕਿਹਾ ਕਿ ਉਹ ਜਥੇਦਾਰ ਨੂੰ ਬੇਨਤੀ ਕਰਦੇ ਨੇ ਕਿ ਉਹ ਕੌਮ ਦੇ ਸਨਮਾਨ ਨੂੰ ਧਿਆਨ 'ਚ ਰੱਖਦੇ ਹੋਏ ਫੈਸਲਾ ਲੈਣ।
ਜਦ ਤੀਹ ਸਾਲ ਹੋ ਗਏ ਮੈਨੂੰ ਨਾ, ਉੱਨੀਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ ਸੁਪਰੀਮ ਕੋਰਟ ਵਾਰ-ਵਾਰ ਆਦੇਸ਼ ਕਰ ਰਹੀ ਫੈਸਲੇ ਤੇ ਕੋਈ ਨਹੀਂ ਕਰਦਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ, ਬਹੁਤ ਹੋ ਗਿਆ ਇੰਤਜ਼ਾਰ।
ਕੀ ਲੱਗਦਾ ਜੀ ਫੈਸਲਾ ਲੈਣ ਦੇ ਵਿੱਚ ਸਮਰਥ ਨਹੀਂ ਰਿਹਾ ਐਸਜੀਪੀਸੀ ਤੁਹਾਡੇ ਕੇਸ ਦੇ ਵਿੱਚ?
ਬਿਲਕੁਲ ਬੇਇਨਸਾਫੀ ਕਰ ਰਹੇ ਜੀ।
ਸਾਈਡ ਤੇ ਸਾਈਡ ਤੇ ਹੋ ਜਾਓ ਯਾਰ।
ਤੀਹ ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਬੇਨਤੀ ਆ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਦਰਅਸਲ ਰਾਜੋਆਣਾ ਵਿਰੁੱਧ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ 'ਚ ਉਹਨਾਂ ਦੀ ਰਹਿਮ ਦੀ ਅਪੀਲ ਤੇ ਸੁਣਵਾਈ 'ਚ ਦੇਰੀ ਦਾ ਹਵਾਲਾ ਦਿੱਤਾ ਗਿਆ ਹੈ। ਰਹਿਮ ਦੀ ਅਪੀਲ ਰਾਸ਼ਟਰਪਤੀ ਕੋਲ ਪੈਂਡਿੰਗ ਹੈ। ਸੁਪਰੀਮ ਕੋਰਟ ਨੂੰ ਬੇਨਤੀ ਕੀਤੀ ਗਈ ਕਿ ਦੇਰੀ ਦੇ ਮੱਦੇਨਜ਼ਰ ਉਹਨਾਂ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਿਆ ਜਾਵੇ। ਹਾਲਾਂਕਿ ਚੌਵੀ ਸਤੰਬਰ ਨੂੰ ਸੁਪਰੀਮ ਕੋਰਟ 'ਚ ਸੁਣਵਾਈ ਦੇ ਦੌਰਾਨ ਅਦਾਲਤ ਨੇ ਕੇਂਦਰ ਤੋਂ ਜਵਾਬ ਮੰਗਿਆ ਸੀ। ਰਹਿਮ ਦੀ ਪਟੀਸ਼ਨ ਤੇ ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਕੇਂਦਰ ਨੂੰ ਤਾੜਨਾ ਕਰਦੇ ਹੋਏ ਕਿਹਾ ਸੀ ਕਿ ਜੇਕਰ ਬਲਵੰਤ ਸਿੰਘ ਰਾਜੋਆਣਾ ਤੇ ਰਹਿਮ ਨਹੀਂ ਕਰਨਾ ਤਾਂ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ। ਸੁਪਰੀਮ ਕੋਰਟ ਨੇ ਆਪਣੀ ਟਿੱਪਣੀ 'ਚ ਸਪਸ਼ਟ ਕੀਤਾ ਕਿ ਰਾਜੋਆਣਾ ਦੀ ਫਾਂਸੀ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਰੋਕ ਨਹੀਂ ਲਾਈ ਗਈ ਹੈ। ਜ਼ਿਕਰਯੋਗ ਹੈ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ 'ਚ ਹੋਏ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਮਾਮਲੇ 'ਚ ਦਸੰਬਰ ਉੱਨੀ ਸੌ ਸਤਾਨਵੇਂ ਨੂੰ ਬਲਵੰਤ ਸਿੰਘ ਰਾਜੋਆਣਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੀਬੀਆਈ ਦੀ ਅਦਾਲਤ ਨੇ ਇੱਕ ਅਗਸਤ ਦੋ ਹਜ਼ਾਰ ਸੱਤ ਨੂੰ ਰਾਜੋਆਣਾ ਲਈ ਫਾਂਸੀ ਦੀ ਸਜ਼ਾ ਸੁਣਾਈ ਸੀ। ਦੱਸ ਦਈਏ ਕਿ ਸੀਬੀਆਈ ਅਦਾਲਤ ਵੱਲੋਂ ਲਏ ਗਏ ਫੈਸਲੇ ਅਨੁਸਾਰ ਰਾਜੋਆਣਾ ਨੂੰ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਤੋਂ ਫਾਂਸੀ ਦਿੱਤੀ ਜਾਣੀ ਸੀ। ਹਾਲਾਂਕਿ ਅਜਿਹੇ ਦੇ ਵਿੱਚ ਐਸਜੀਪੀਸੀ ਵੱਲੋਂ ਅਕਤੂਬਰ ਦੋ ਹਜ਼ਾਰ ਦਸ ਨੂੰ ਹਾਈ ਕੋਰਟ ਦਾ ਰੁਖ ਕੀਤਾ ਗਿਆ, ਪਰ ਹਾਈ ਕੋਰਟ ਨੇ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਬਰਕਰਾਰ ਰੱਖਿਆ। ਉਧਰ ਸਿੱਖ ਜਥੇਬੰਦੀਆਂ ਤੇ ਐਸਜੀਪੀਸੀ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਨੂੰ ਦੇਖਦੇ ਹੋਏ ਤਤਕਾਲੀ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਨੇ ਫਾਂਸੀ ਨੂੰ ਟਾਲਣ ਦਾ ਫੈਸਲਾ ਕੀਤਾ, ਜਿਸ ਤੋਂ ਬਾਅਦ ਹੁਣ ਤੱਕ ਬਲਵੰਤ ਸਿੰਘ ਰਾਜੋਆਣਾ ਦੀ ਰਹਿਮ ਪਟੀਸ਼ਨ ਤੇ ਕੋਈ ਫੈਸਲਾ ਨਹੀਂ ਲਿਆ ਗਿਆ। ਹਾਲਾਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੇ ਫਾਂਸੀ ਦੀ ਅਰਜ਼ੀ ਵਾਪਸ ਲੈਣ ਨੂੰ ਲੈ ਕੇ ਪਟਿਆਲਾ ਜੇਲ੍ਹ 'ਚ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਜਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦਖਲਅੰਦਾਜ਼ੀ ਨੇ ਨਾਲ ਖਤਮ ਕਰਵਾਇਆ ਗਿਆ। ਦੱਸ ਦਈਏ ਕਿ ਮਾਰਚ ਦੋ ਹਜ਼ਾਰ ਬਾਰਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜ਼ਿੰਦਾ ਸ਼ਹੀਦ ਦਾ ਦਰਜਾ ਦਿੱਤਾ ਗਿਆ ਸੀ।
ਕੁੱਲ ਮਿਲਾ ਕੇ ਇਹ ਹੈ ਕਿ ਰਾਜੋਆਣਾ ਹੋਰਾਂ ਦਾ ਕੇਸ ਹਲੇ ਵੀ ਛੇ ਸੌ ਪੰਜ ਦੇ ਵਿੱਚ ਹੈ। ਇਸ ਦੇ ਉੱਤੇ ਕਲੈਰਿਟੀ ਨਾ ਤਾਂ ਗਵਰਨਮੈਂਟ ਨੂੰ ਹੈ ਤੇ ਨਾ ਹੀ ਰਾਸ਼ਟਰਪਤੀ ਵੱਲੋਂ ਪ੍ਰਤਿਭਾ ਪਾਟਿਲ ਹੋਰਾਂ ਦੇ ਵੱਲੋਂ ਕੀਤੇ ਗਏ ਡਿਸੀਜਨ ਤੋਂ ਬਾਅਦ ਕਿਸੇ ਤਣ ਪੱਤਣ ਲੱਗਣ ਦੀ ਸੂਰਤ ਦੇ ਵਿੱਚ ਹੈ। ਇਸੇ ਕਰਕੇ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਅੱਜ ਇਹ ਬਿਆਨ ਜਿਹੜਾ ਉਹ ਦੇਣਾ ਪਿਆ ਕਿ ਉੱਨੀ ਸਾਲਾਂ ਤੋਂ ਮੈਂ ਅਦਾਲਤਾਂ ਦੇ ਵਿੱਚ ਰੁਲ ਰਿਹਾ ਔਰ ਮੇਰੀ ਇਸ ਰਹਿਮ ਦੀ ਅਪੀਲ ਦੇ ਉੱਤੇ ਮਸਲਾ ਲਗਾਤਾਰ ਰੁਲ ਰਿਹਾ। ਤੀਹ ਸਾਲ ਜੇਲ੍ਹ ਦੇ ਵਿੱਚ ਹੋ ਗਏ, ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਹੈ ਫਾਂਸੀ ਦਿੱਤੀ ਜਾਣੀ ਸੀ ਔਰ ਪਰ ਹਲੇ ਤੱਕ ਜਿਹੜਾ ਹੈ ਉਹ ਕੁਝ ਵੀ ਨਹੀਂ ਕੀਤਾ ਜਾ ਰਿਹਾ। ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਆ। ਤੁਹਾਡਾ ਸਵਾਗਤ ਹੈ ਮਨਜੀਤ ਜੀ।
Thank you ਜੀ, thank you.
Manjeet ਜੀ, ਦਰਅਸਲ ਇਸ ਮਸਲੇ ਨੂੰ ਇੰਨਾ ਲੰਬਾ ਲਟਕਾਇਆ ਜਾ ਰਿਹਾ ਹੈ ਜਾਂ ਇਹ ਬਾਕੀ ਕੇਸ ਜਿਵੇਂ ਅਦਾਲਤਾਂ 'ਚ ਹੁੰਦੇ ਆ ਉਵੇਂ ਇਹ ਲਟਕਦਾ ਜਾ ਰਿਹਾ ਹੈ, ਜਦੋਂ ਕਿ ਸੁਪਰੀਮ ਕੋਰਟ ਨੇ ਆਪ ਇਹ ਗੱਲ ਕੇਂਦਰ ਨੂੰ ਪੁੱਛ ਲਈ ਹੈ ਕਿ ਜਿਵੇਂ ਫਾਂਸੀ ਦੇਣੀ ਹੈ ਤੇ ਦਿੱਤੀ ਕਿਉਂ ਨਹੀਂ ਜਾ ਰਹੀ?
ਦੇਖੋ, ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਪੰਜ ਸੌ ਪੰਜਾਹ ਸਾਲਾਂ ਤੇ ਇੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਆ ਕੇ ਸਰਕਾਰ ਨੇ ਔਰ ਮੋਦੀ ਸਾਹਿਬ ਨੇ, ਗ੍ਰਹਿ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਕਿ ਰਾਜੋਆਣਾ ਸਾਹਿਬ ਦੀ ਜਿਹੜੀ ਫਾਂਸੀ ਆ ਉਹਨੂੰ ਉਮਰ ਕੈਦ 'ਚ ਬਦਲ ਦਿਆਂਗੇ ਤੇ ਬਾਕੀ ਸਿੰਘਾਂ ਦੀ ਜਿਹੜੀ ਆ ਉਹ ਰਿਹਾਈ ਕਰ ਦਿਆਂਗੇ।
ਹੂੰ ਹੂੰ ਹੂੰ
ਅਸੀਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕੇਸ ਹੁਣ ਤੁਹਾਡੇ ਕੋਲੇ ਸੁਪਰੀਮ ਕੋਰਟ ਨੇ ਭੇਜਿਆ ਹੈ, ਤੁਹਾਂ ਹੀ ਵਾਅਦਾ ਕੀਤਾ ਹੈ ਸਾਰੇ ਪ੍ਰੈਸ ਦੇ ਸਾਹਮਣੇ ਔਰ ਸਾਰੇ ਸੰਸਾਰ ਦੇ ਸਾਹਮਣੇ, ਸਾਰੇ ਸਿੱਖਾਂ ਦੇ ਸਾਹਮਣੇ, ਤੇ ਤੁਸੀਂ ਹੁਣ ਉਸ ਫੈਸਲੇ ਤੇ ਆਪਣੇ ਤੇ ਜਿਹੜਾ ਤੁਹਾਂ ਡਿਸੀਜਨ ਕੀਤਾ ਉਹਦੇ ਤੇ ਤੁਸੀਂ ਕਾਇਮ ਰਹਿ ਕੇ ਉਹ ਵਾਅਦੇ ਨੂੰ ਵਫਾ ਕਰੋ ਤੇ ਸੁਪਰੀਮ ਕੋਰਟ ਨੂੰ ਇਹ ਲਿਖ ਕੇ ਦਿਓ ਵੀ ਉਹਦੀ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਮਾਫ ਕਰ ਦਿੱਤੀ ਆ ਤੇ ਬਾਕੀ ਸਿੰਘ ਜਿਹੜੇ ਆ ਉਹ ਰਿਹਾ ਕਰਤੇ ਆ।
ਹੂੰ ਹੂੰ
ਇਹਨੂੰ ਉਮਰ ਕੈਦ ਉਮਰ ਕੈਦ ਆ ਵੀ ਉਹਦੀ ਪੂਰੀ ਹੋ ਗਈ ਆ, ਉਹਨੂੰ ਵੀ ਰਿਹਾ ਕੀਤਾ ਜਾਵੇ।
ਹੂੰ
ਜਿਹੜੀ ਅਸਲ 'ਚ ਗੱਲ ਬਣਦੀ ਆ, ਇਹ ਹੁਣ ਸੈਂਟਰ ਨੂੰ ਚਾਹੀਦਾ ਹੈ ਕਿ ਸਿੱਖਾਂ ਦੀਆਂ ਪੰਜਾਬ ਪ੍ਰਤੀ ਔਰ ਜਿਹੜੀਆਂ ਉੱਨੀ ਸੌ ਸੰਤਾਲੀ 'ਚ ਦੇਸ਼ ਦੀ ਆਜ਼ਾਦੀ ਦੇ ਟਾਈਮ ਤੇ ਜੋ ਇਹਨਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਸੀ, ਫਿਰ ਇੱਕ ਵਾਰ ਦੇਸ਼ ਦੇ ਵਿੱਚ ਕਾਲ ਪੈ ਗਿਆ ਸੀ ਤੇ ਬੜਾ ਵੱਡਾ ਜਿਹੜਾ ਹਿੰਦੁਸਤਾਨ ਦੇ ਲੋਕਾਂ ਦਾ ਢਿੱਡ ਸੀ ਉਹ ਪੰਜਾਬ ਨੇ ਭਰਿਆ ਸੀ।
ਹੂੰ
ਸੋਨੇ ਦੀ ਲੋੜ ਪਈ ਸੀ ਜਦੋਂ ਆਜ਼ਾਦੀ ਤੋਂ ਬਾਅਦ, ਤੇ ਸਭ ਤੋਂ ਵੱਧ ਸੋਨਾ ਸਿੱਖਾਂ ਨੇ ਦਿੱਤਾ ਸੀ, ਉਹ ਪੰਜਾਬੀਆਂ ਨੇ ਦਿੱਤਾ ਸੀ।
ਜੀ, ਹੂੰ
ਫਿਰ ਪੈਂਹਠ ਦੀ ਜੰਗ, ਇਕਹੱਤਰ ਦੀ ਜੰਗ, ਕਾਰਗਲ ਦੀ ਜੰਗ, ਆ ਹੁਣ ਚਾਈਨਾ ਵਾਲਿਆਂ ਨੂੰ ਕੁੱਟ ਕੇ ਵੀ ਜਿਹੜਾ ਭਜਾਇਆ ਪੰਜਾਬੀਆਂ ਨੇ ਭਜਾਇਆ, ਖਾਸ ਕਰਕੇ ਸਿੱਖਾਂ ਨੇ।
ਹੂੰ
ਸੋ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਵੀ ਸਾਰਿਆਂ ਦੇ ਸਾਹਮਣੇ ਆ ਕਿ ਕਿਸ ਤਰ੍ਹਾਂ ਉਹਨਾਂ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੈਂ ਸਾਕਾ।
ਹੂੰ ਹੂੰ
ਤੋ ਹਿੰਦੁਸਤਾਨ ਨਾਲ ਜੇ ਪੰਜਾਬ ਨੇ ਔਰ ਸਿੱਖਾਂ ਨੇ ਆਪਣੀ ਕਿਸਮਤ ਨੂੰ ਜੋੜਿਆ ਹੈ ਤੇ ਸਾਨੂੰ ਵੀ ਇਨਸਾਫ ਦਿੱਤਾ ਜਾਵੇ, ਕਿਉਂਕਿ ਹਿੰਦੁਸਤਾਨ 'ਚ ਕਾਨੂੰਨ ਦੋ ਤਰ੍ਹਾਂ ਦੇ ਜਿਹੜੇ ਬਣ ਰਹੇ ਆ, ਜਿਹਦੇ ਜਿਹਦੇ ਤੇ ਸਾਨੂੰ ਬੜਾ ਇਤਰਾਜ਼ ਆ ਵੀ ਬਲਾਤਕਾਰੀ ਨੂੰ ਤਾਂ ਆਪਾਂ ਜਿਹੜੇ ਆ ਉਹ ਉਹਨੇ ਕਤਲ ਵੀ ਕੀਤਾ ਹੈ, ਬਲਾਤਕਾਰ ਬਲਾਤਕਾਰ ਵੀ ਹੋਇਆ, ਉਹਨੂੰ ਮਹੀਨੇ ਕੁ ਪਿੱਛੋਂ ਫੇਰ ਪਰੋਲ ਦੇ ਦਿੰਦੇ ਆ, ਫੇਰ ਉਹ ਆਪਣੇ ਜਾ ਡੇਰੇ 'ਚ ਬੈਠਦੇ ਆ।
ਹੂੰ ਜੀ, ਹੂੰ ਹੂੰ
ਔਰ ਹੋਰ ਕਈ ਕਤਲ ਕਤਲ ਕੇਸ ਆ, ਰਾਜੀਵ ਗਾਂਧੀ ਦੇ ਕੇਸ ਦੇ ਵਿੱਚ ਛੱਡਤਾ, ਚਲੋ ਚੰਗਾ।
ਹੂੰ
ਲੇਕਿਨ ਮੈਂ ਕਹਿਣਾ ਚਾਹੁੰਦਾ ਵੀ ਸਾਡੇ ਤੇ ਕਾਨੂੰਨ ਹਿੰਦੁਸਤਾਨ ਦਾ ਵੱਖਰਾ, ਕੋਈ ਸਿੱਖਾਂ ਦੇ ਕੋਈ ਵੱਖਰਾ, ਘੱਟ ਗਿਣਤੀ ਤੇ ਕੋਈ ਵੱਖਰਾ ਕਾਨੂੰਨ ਆ।
ਹੂੰ ਹੂੰ
ਹੁਣ ਠੀਕ ਆ, ਉਹਨਾਂ ਨੇ ਉਦੋਂ ਕੌਮੀ ਜਜ਼ਬਾਤਾਂ 'ਚ ਆ ਕੇ ਜਿਹੜੇ ਹੀ ਇਹ ਸਾਰੇ ਜਿਹੜੇ ਕੰਮ ਹੋਏ, ਜਿਨ੍ਹਾਂ ਲੋਕਾਂ ਨੇ ਜ਼ੁਲਮ ਕੀਤਾ ਹੈ ਉਹਨਾਂ ਉਹਨਾਂ ਲੋਕਾਂ ਨੂੰ ਸਜ਼ਾ ਦਿੱਤੀ।
ਹੂੰ
ਔਰ ਖਾਲਸਾ ਪੰਥ ਦਾ ਇਤਿਹਾਸ ਰਿਹਾ ਹੈ, ਜਿੱਦੇ ਦੇ ਸੁੱਖੇ ਨੇ ਉੱਥੇ ਜਾ ਕੇ ਵੈਦਿਆਂ ਨੂੰ ਸਜ਼ਾ ਦਿੱਤੀ, ਲੇਕਿਨ ਉਹਨਾਂ ਨੇ ਕਿਹਾ ਵੀ ਅਸੀਂ ਦਿੱਤੀ ਆ। ਹੁਣ ਇਹ ਰਾਜੋਆਣਾ ਸਾਹਿਬ ਥੋੜ੍ਹਾ ਕਹਿ ਰਿਹਾ ਵੀ ਮੈਂ ਅਪੀਲ ਕੀਤੀ, ਅਪੀਲ ਤਾਂ ਖਾਲਸਾ ਪੰਥ ਨੇ ਕੀਤੀ ਹੈ, ਕਿਉਂਕਿ ਉਹ ਖਾਲਸਾ ਪੰਥ ਦੀ ਅਮਾਨਤ ਨੇ।
ਹੂੰ ਹੂੰ
ਤੇ ਉਹਦੇ ਤੇ ਹੁਣ ਹੁਣ ਕਿੰਨੇ ਉਹਨਾਂ ਨੂੰ ਉੱਨੀ ਸਾਲ ਹੋ ਗਏ ਉੱਥੇ ਚੱਕੀ 'ਚ ਬੈਠਿਆਂ ਨੂੰ। ਔਰ ਮੈਂ ਇੱਕ ਸਮਝਦਾ, ਮੈਂ ਦਾਦ ਦੇਣੀ ਚਾਹੁੰਦਾ, ਕਿੱਡਾ ਕੁ ਵੱਡਾ ਉਹਨਾਂ ਦਾ ਗੁਰਦਾ ਦਿਲ ਹੋਊਗਾ ਜਿਹੜੇ ਉੱਥੇ ਗੁਰਬਾਣੀ ਨਾਲ ਜੁੜ ਕੇ ਤੇ ਉਹ ਰਾਤ ਦਿਨ ਉਹਨਾਂ ਨੇ ਮਤਲਬ ਗੁਰੂ ਦਾ ਨਾਮ ਲੈ ਕੇ ਤੇ ਉਹ ਅਜੇ ਬਿਲਕੁਲ ਅਡੋਲ ਤੇ ਕਿਸ ਤਰ੍ਹਾਂ ਜਿਸ ਤਰ੍ਹਾਂ ਚਿੱਠੀ ਲਿਖਦੇ, ਮੈਂ ਸਮਝਦਾ ਬਹੁਤ ਵੱਡੀ ਗੱਲ ਆ।
ਜੀ।
ਤੋ ਅਸੀਂ ਵੀ, ਮੈਂ ਵੀ ਅੱਠ ਸਾਲ ਜੇਲ੍ਹ ਕੱਟੀ ਆ ਆਪਣੇ ਤੇ ਜੋਧਪੁਰ ਵਾਲੀ ਪੰਜ ਸਾਲ ਕੱਟੀ, ਔਖੀ ਬੜੀ ਆ।
ਹੂੰ
ਉਹ ਉੱਨੀ ਸਾਲ ਤੋਂ ਇੱਕ ਚੱਕੀ ਦੇ ਵਿੱਚ ਆ ਔਰ ਉਹਦੇ ਤੋਂ ਪਹਿਲਾਂ ਉਹ ਜਿਹੜੇ ਆ ਉਹ ਆਮ ਉੱਥੇ ਅੰਡਰ ਟਰਾਇਲ ਰਹੇ ਆ, ਉਹ ਤੀਹ ਤੀਹ ਸਾਲ ਤੋਂ ਹੋ ਗਏ, ਪੈਂਤੀ ਪੈਂਤੀ ਸਾਲ ਤੋਂ ਹੋ ਗਏ।
ਹੂੰ ਹੂੰ ਜੀ।
ਉਹ ਸਜ਼ਾ ਤੋਂ ਤਾਂ ਵੱਧ ਸਜ਼ਾ ਕੱਟ ਲਈ ਆ, ਸਜ਼ਾ ਤੋਂ ਵੱਧ ਸਜ਼ਾ ਕੱਟੀ ਗਈ ਆ।
ਹੂੰ ਕੱਟੀ ਗਈ।
ਤੋ ਮੈਂ ਹੀ ਬੇਨਤੀ ਇਹ ਕਰਨੀ ਚਾਹੁੰਦੇ ਆ ਸੈਂਟਰ ਸਰਕਾਰ ਨੂੰ ਵੀ ਤੁਸੀਂ ਸਾਡੇ ਸਿੱਖਾਂ ਦੀਆਂ ਪੁਰਾਣੀਆਂ ਕੁਰਬਾਨੀਆਂ, ਮੌਜੂਦਾ ਜਿਹੜੀ ਗੱਲ ਆ ਹਿੰਦੁਸਤਾਨ ਦੇ ਪ੍ਰਤੀ ਜਿੰਨੇ ਇਹਨਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ, ਵਫਾਦਾਰੀਆਂ ਕੀਤੀਆਂ ਨੇ ਔਰ ਹਿੰਦੁਸਤਾਨ ਨੂੰ ਭੁੱਖਿਆ ਢਿੱਡ ਵੀ ਭਰਿਆ ਹੈ। ਤੇ ਹੁਣ ਆ ਕਾਰਗਲ ਦੇ ਤੋਂ ਬਾਅਦ ਚਾਈਨਾ ਦੇ ਨਾਲ ਲੜਾਈ ਦੇ ਵਿੱਚ ਆਪਣੇ ਸਿੰਘਾਂ ਨੇ ਉੱਥੇ ਕੁੱਟ ਕੇ ਭਜਾਤੇ ਆ।
ਜੀ।
ਤੇ ਤੁਸੀਂ ਇੱਕ ਮਾਰਸ਼ਲ ਕੌਮ ਜਿਹੜੀ ਆ, ਤੁਸੀਂ ਉਹਨੂੰ ਜਿਹੜਾ ਸਤਿਕਾਰ ਦਿਓ ਔਰ ਔਰ ਪੁਰਾਣੀ ਸਾਰੀ ਗੱਲ ਨੂੰ ਯਾਦ ਰੱਖੋ। ਤੇ ਨਾਲ ਜਦੋਂ ਤੁਸੀਂ ਸਾਡੇ ਨਾਲ ਵਾਅਦਾ ਵੀ ਕੀਤਾ ਹੈ ਵੀ ਜਦੋਂ ਦੇਸ਼ ਆਜ਼ਾਦ ਹੋਇਆ ਉਹਨਾਂ ਨੂੰ ਖਿੱਤਾ ਵੀ ਦਿਆਂਗੇ, ਉਹ ਉਹ ਗੱਲ ਤੁਸੀਂ ਭੁੱਲ ਗਏ।
ਹੂੰ ਜੀ।
ਤੋ ਅਸੀਂ ਕਿਹੜੀ ਕਿਹੜੀ ਗੱਲ ਕਰੀਏ, ਬੇਇਨਸਾਫੀ ਹੁੰਦੀ।
ਠੀਕ ਹੈ ਮਨਜੀਤ ਜੀ, ਮੈਂ ਪਰਤਾਂਗਾ। ਸਾਡੇ ਨਾਲ ਵਕੀਲ ਸਾਹਿਬ ਜੁੜ ਚੁੱਕੇ, ਜਸਪਾਲ ਸਿੰਘ ਮੰਝਪੁਰ ਸਾਹਿਬ, ਤੁਹਾਡਾ ਵੀ ਸਵਾਗਤ ਹੈ। ਆਖਰ ਕਿੱਥੇ ਪੇਚ ਫਸ ਜਾਂਦਾ ਹੈ? ਕਿਉਂਕਿ ਅਦਾਲਤ ਦੀ ਕਾਰਵਾਈਆਂ ਨੂੰ ਅਦਾਲਤੀ ਤਰੀਕੇ ਦੇ ਨਾਲ ਹੀ, ਵਕਾਲਤ ਦੇ ਨਾਲ ਹੀ ਨਿਬੜਿਆ ਜਾਂਦਾ ਹੈ, ਤੇ ਜਦੋਂ ਉਹ ਉਸ ਕਾਨੂੰਨ ਦੇ ਮੁਤਾਬਕ ਸਜ਼ਾ ਪੂਰੀ ਕਰ ਲਈ ਹੋਵੇ ਔਰ ਮਜ਼ੀਦ ਸਜ਼ਾ ਭੁਗਤੀ ਜਾ ਰਹੀ ਹੋਵੇ, ਤਾਂ ਉਸ ਦੇ ਵਿੱਚ ਮਤਲਬ ਕਾਨੂੰਨੀ ਪੱਖ ਤੋਂ ਚਾਹੇ ਉਹ ਐਸਜੀਪੀਸੀ ਹੋਵੇ ਜਾਂ ਜਿਹੜੇ ਆਪਣੇ ਤੌਰ ਤੇ ਕਈ ਵਕੀਲ ਨੇ, ਵੀ ਉਹ ਕਿਉਂ ਨਹੀਂ ਜਿਹੜੀ ਹੈ ਉਹਨਾਂ ਨੂੰ ਬਾਹਰ ਲਿਆਉਣ ਦੇ ਵਿੱਚ ਕਾਮਯਾਬ ਹੋ ਸਕੇ ਹੁਣ ਤੱਕ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਹੈਗੀ ਆ ਵੀ ਭਾਈ ਰਾਜੋਆਣਾ ਦੇ ਸੰਬੰਧ ਦੇ ਵਿੱਚ ਜੇ ਸਪੈਸ਼ਲ ਗੱਲ ਕਰੀਏ ਤਾਂ ਉਹਨਾਂ ਦੀ ਤਾਂ ਅੱਜ ਦੀ ਤਰੀਕ 'ਚ ਫਾਂਸੀ ਸਸਪੈਂਡ ਕੀਤੀ ਹੋਈ ਆ ਹੋਮ ਮਿਨਿਸਟਰੀ ਨੇ।
ਜੀ ਬਿਲਕੁਲ।
ਦੂਸਰੀ ਗੱਲ ਆ ਵੀ ਜਿਹੜੀ ਸਜ਼ਾ ਪੂਰੀ ਹੋਣ ਵਾਲੀ ਗੱਲ ਆ, ਉਹ ਦੂਜੇ ਉਮਰ ਕੈਦੀਆਂ ਦੀ ਹੈਗੀ ਆ। ਟੈਕਨੀਕਲੀ ਉਮਰ ਕੈਦ ਦਾ ਮਤਲਬ ਉਮਰ ਕੈਦ ਹੁੰਦਾ, ਕੋਈ ਸਜ਼ਾ ਪੂਰੀ ਨਹੀਂ ਹੁੰਦੀ। ਹਾਂ, ਪੋਲੀਟੀਕਲ ਡਿਸੀਜਨ ਹੋਵੇ ਜਾਂ ਅਦਾਲਤਾਂ ਕੋਈ ਨਾ ਕੋਈ ਰਿਲੀਫ ਦੇਣ।
ਹੂੰ
ਸੋ ਭਾਈ ਰਾਜੋਆਣੇ ਦੀ ਸਜ਼ਾ ਦੇ ਖਿਲਾਫ ਅਪੀਲ ਉਹਨਾਂ ਨੇ ਨਹੀਂ ਪਾਈ, ਨਾ ਹਾਈ ਕੋਰਟ 'ਚ ਪਾਈ, ਨਾ ਸੁਪਰੀਮ ਕੋਰਟ 'ਚ ਪਾਈ ਹੈ।
ਹੂੰ
ਉਹਨਾਂ ਦੀ ਜਿਹੜੀ ਪਟੀਸ਼ਨ ਹੈਗੀ ਹੈ, ਜਿਹੜੀ ਸਰਕਾਰ ਨੇ ਫੈਸਲਾ ਕੀਤਾ ਸੀ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਪਾਤਸ਼ਾਹ ਦੇ ਗੁਰ ਪ੍ਰਕਾਸ਼ ਪੁਰਬ ਤੇ, ਉਹਨੂੰ ਲਾਗੂ ਕਰਾਉਣ ਦੇ ਵਾਸਤੇ ਪਹਿਲਾਂ ਵੀਹ ਸੌ ਵੀਹ ਦੇ ਵਿੱਚ ਪਟੀਸ਼ਨ ਪਾਈ ਸੀ ਐਸਜੀਪੀਸੀ ਨੇ, ਹੁਣ ਦੁਬਾਰੇ ਚੌਵੀ ਦੇ ਵਿੱਚ ਪਾਈ ਹੈ।
ਜੀ ਹੂੰ
ਵੀਹ ਸੌ ਵੀਹ ਦੀ ਪਾਈ ਪਟੀਸ਼ਨ ਨੂੰ ਤੇਈ ਦੇ ਵਿੱਚ ਇਹ ਕਹਿ ਕੇ ਡਿਸਪੋਜ਼ ਕੀਤਾ ਸੀ ਵੀ as and when deem fit, central government can take decision to commute the death sentence into life. ਸੋ ਉਹਨਾਂ ਨੇ ਸੁਪਰੀਮ ਕੋਰਟ ਨੇ ਸੈਂਟਰ ਗਵਰਨਮੈਂਟ ਨੂੰ ਕਹਿ ਦਿੱਤਾ, ਸੈਂਟਰ ਗਵਰਨਮੈਂਟ ਨੇ ਫੇਰ ਸਾਲ ਉੱਤੇ ਕੋਈ ਫੈਸਲਾ ਨਹੀਂ ਲਿਆ। ਫਿਰ ਉਹ ਜਿਹੜੀ ਪਟੀਸ਼ਨ ਆ ਸੁਪਰੀਮ ਕੋਰਟ 'ਚ ਹੁਣ ਪੈਂਡਿੰਗ ਆ। ਜਨਵਰੀ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਤੁਸੀਂ ਅਪ੍ਰੈਲ ਤੱਕ ਫੈਸਲਾ ਲਓ, ਨਹੀਂ ਤੇ ਅਸੀਂ ਔਨ ਮੈਰਿਟ ਕਰਾਂਗੇ। ਔਨ ਮੈਰਿਟ ਜੇ ਸੁਪਰੀਮ ਕੋਰਟ ਕਰਦੀ ਆ ਫੈਸਲਾ ਤੇ ਉਹ ਭਾਈ ਰਾਜੋਆਣਾ ਦੇ ਹੱਕ ਦੇ ਵਿੱਚ ਹੋਣਾ, ਕਿਉਂਕਿ ਇੰਨਾ ਲੰਮਾ ਸਮਾਂ ਫਾਂਸੀ ਤੇ, ਜਾਣੀ ਕਿ ਦੋ ਸਜ਼ਾਵਾਂ ਸੁਪਰੀਮ ਕੋਰਟ ਨੇ ਆਪਣੇ ਆਪ ਕਹੀਆਂ ਹੋਈਆਂ ਵੀ ਦੋ ਸਜ਼ਾਵਾਂ ਨਹੀਂ ਦੇ ਸਕਦੇ ਤੁਸੀਂ, ਪਹਿਲਾਂ ਤੁਸੀਂ ਤੀਹ ਸਾਲ ਕਟਾ ਲਓ ਫਿਰ ਫਾਂਸੀ ਲਾ ਦਿਓ, ਅਜਿਹਾ ਨਹੀਂ ਹੋ ਸਕਦਾ।
ਹੂੰ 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 ਹੂੰ
ਸੋ ਡੈਫੀਨੇਟਲੀ ਜੇ ਔਨ ਮੈਰਿਟ ਸੁਪਰੀਮ ਕੋਰਟ ਫੈਸਲਾ ਕਰਦੀ ਆ ਤੇ ਭਾਈ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਸੌ ਪਰਸੈਂਟ ਬਦਲਿਆ ਜਾਣਾ।
ਜੀ।
ਦੂਜੀ ਗੱਲ, ਕਿਉਂਕਿ ਸੁਪਰੀਮ ਕੋਰਟ ਜਿਹੜੀ ਲੰਮੇ ਸਮੇਂ ਤੋਂ ਯੂਨੀਅਨ ਗਵਰਨਮੈਂਟ ਨੂੰ ਬਾਰ-ਬਾਰ ਟਾਈਮ ਦੇ ਰਹੀ ਹੈ, ਉਹਨਾਂ ਨੇ ਪਹਿਲਾਂ ਵੀ ਟਾਈਮ ਦਿੱਤਾ ਦੋ ਸਾਲ ਵੀਹ ਤੋਂ ਤੇਈ ਤੱਕ, ਹੁਣ ਫੇਰ ਉਹਨਾਂ ਨੇ ਜਨਵਰੀ 'ਚ ਕਿਹਾ ਵੀ ਤੁਸੀਂ ਅਪ੍ਰੈਲ ਤੱਕ ਕਰੋ ਨਹੀਂ ਤੇ ਅਸੀਂ ਕਰਾਂਗੇ। ਅਪ੍ਰੈਲ ਦੇ ਵਿੱਚ ਮੈਟਰ ਹੀ ਟੇਕ ਅਪ ਨਹੀਂ ਹੋਇਆ, ਫਿਰ ਚੌਵੀ ਸਤੰਬਰ ਨੂੰ ਮੈਟਰ ਟੇਕ ਅਪ ਹੋਇਆ। ਚੌਵੀ ਸਤੰਬਰ ਨੂੰ ਉਹਨਾਂ ਨੇ ਫੇਰ ਅੱਗੇ ਟਾਈਮ ਦੇ ਦਿੱਤਾ ਵੀ ਪੰਦਰਾਂ ਦਸ ਤੱਕ ਕਰੋ ਨਹੀਂ ਤੇ ਅਸੀਂ ਉਦਣ ਕਰਾਂਗੇ, ਲਿਸਟ ਕੀਤਾ ਜਾਵੇ।
ਹੂੰ
ਉਹ ਪੰਦਰਾਂ ਦਸ ਨੂੰ ਫੇਰ ਟੇਕ ਅਪ ਨਹੀਂ ਹੋਇਆ, ਹੁਣ ਫੇਰ ਉਹ ਕਦੋਂ ਟੇਕ ਅਪ ਹੋਊਗਾ ਇਹਦੀ ਅਜੇ ਤੱਕ ਕੋਈ ਕੰਪਿਊਟਰ ਜਨਰੇਟਡ ਡੇਟ ਵੀ ਅਜੇ ਤੱਕ ਉੱਥੇ ਨਹੀਂ ਮੈਂਸ਼ਨ ਹੁੰਦੀ। ਤੇ ਸ਼੍ਰੋਮਣੀ ਕਮੇਟੀ ਨੇ ਉਹਦੇ 'ਚ ਸੀਨੀਅਰ ਵਕੀਲ ਮੁਕੁਲ ਰੋਹਤਗੀ ਕੀਤੇ ਹੋਏ ਨੇ।
ਹੂੰ ਹੂੰ
ਸੋ ਲੀਗਲੀ ਜਿਹੜਾ ਇਹ ਮੈਟਰ ਆ ਉਹ ਇੰਨਾ ਮਾਇਨੇ ਨਹੀਂ ਰਖਾਉਂਦਾ। ਇਹ ਪੋਲੀਟੀਕਲੀ ਜਿਹੜਾ ਡਿਸੀਜਨ ਹੈ ਉਹ ਸੈਂਟਰ ਗਵਰਨਮੈਂਟ ਨੇ ਲੈਣਾ ਹੈਗਾ ਤੇ ਸੁਪਰੀਮ ਕੋਰਟ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਉਹ ਪੋਲੀਟੀਕਲ ਐਗਜ਼ੈਕਟਿਵ।
ਮੰਝਪੁਰ ਸਾਹਿਬ, ਜਿਹੜਾ ਬਿਆਨ ਗ੍ਰਹਿ ਮੰਤਰੀ ਹੋਰਾਂ ਵੱਲੋਂ ਪਾਰਲੀਮੈਂਟ ਦੇ ਅੰਦਰ ਦਿੱਤਾ ਗਿਆ ਸੀ, ਜਿਨ੍ਹਾਂ ਨੂੰ ਅਫਸੋਸ ਨਹੀਂ ਤੇ ਉਹਨਾਂ ਨੂੰ ਰਹਿਮ ਵੀ ਕਿਉਂ, ਤਾਂ ਉਸ ਦਿਸ਼ਾ ਤੋਂ ਕੀ ਜਾਪਦਾ? ਮਤਲਬ ਫਿਰ ਉੱਥੇ ਪੋਲੀਟੀਕਲ ਜੇ ਮਨਸ਼ਾ ਦੀ ਗੱਲ ਕੀਤੀ ਜਾਵੇ।
ਦੇਖੋ, ਉਹ ਇਹ ਬਿਆਨ ਉਹਨਾਂ ਨੇ ਦਿੱਤਾ, ਉਹਦਾ ਕੋਈ ਕਾਨੂੰਨੀ ਆਧਾਰ ਨਹੀਂ ਹੈਗਾ। ਜੇ ਤੁਸੀਂ ਇਹ ਗੱਲ ਕਹੋ ਵੀ ਕਿਸੇ ਕਤਲ ਦੇ ਉਮਰ ਕੈਦੀ ਜੇ ਮਾਫੀ ਮੰਗ ਲਵੇ ਜਾਂ ਅਫਸੋਸ ਕਰ ਦੇਵੇ ਤਾਂ ਉਹਦੀ ਰਿਹਾਈ ਬਣਦੀ ਆ, ਮੈਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਪੰਜਾਹ ਉਮਰ ਕੈਦੀ ਖੜੇ ਕਰ ਸਕਦਾ ਕਤਲ ਦੇ, ਜਿਹੜੇ ਇਹ ਕਹਿਣਗੇ ਸਾਨੂੰ ਅਫਸੋਸ ਵੀ ਆ, ਮਾਫੀ ਵੀ ਆ, ਕੀ ਪੋਲੀਟੀਕਲੀ ਜਾਂ ਕਾਨੂੰਨੀ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇਗਾ?
ਹੂੰ
ਇਹ ਸਿਰਫ ਇੱਕ ਪੋਲੀਟੀਕਲ ਸਟੇਟਮੈਂਟ ਸੀ ਅਮਿਤ ਸ਼ਾਹ ਦੀ ਪਾਰਲੀਮੈਂਟ ਦੇ ਵਿੱਚ, ਕਿਉਂਕਿ ਉਹਨੂੰ ਵੀ ਪਤਾ ਵੀ ਅਲਟੀਮੇਟਲੀ ਅੱਜ ਨਹੀਂ ਤੇ ਕੱਲ ਅਸੀਂ ਨਾ ਕਰਾਂਗੇ ਤਾਂ ਸੁਪਰੀਮ ਕੋਰਟ ਨੇ ਫੈਸਲਾ ਕਰ ਦੇਣਾ। ਸੋ ਮੈਂ ਤਾਂ ਇਹਦੇ ਤੇ ਇਹੀ ਬਿਆਨ ਦੇਣਾ ਚਾਹੁੰਦਾ ਵੀ ਉਹੀ ਕਾਨੂੰਨ ਆ ਜੋ ਅੰਗਰੇਜ਼ਾਂ ਦਾ ਸੀ, ਉਹੀ ਜੁਡੀਸ਼ੀਅਲ ਸਿਸਟਮ ਆ, ਤੇ ਆਰ ਐਸ ਐਸ ਤੇ ਜਿਹੜੇ ਇਹਨਾਂ ਦੇ ਪੁਰਾਣੇ ਵੀਰ ਸਾਵਰਕਰ ਵਰਗੇ ਬੰਦੇ ਉਹ ਮਾਫੀਆਂ ਮੰਗ ਮੰਗ ਕੇ ਆਏ ਸੀ ਤੇ ਇਤਿਹਾਸ ਦੇ ਵਿੱਚ ਇਹਨਾਂ ਨੇ ਉਹ ਕਾਣੇ ਸਨ ਤੇ ਇਹ ਚਾਹੁੰਦੇ ਵੀ ਬਾਕੀਆਂ ਨੂੰ ਵੀ ਕਾਣਾ ਕਰੀਏ। ਭਾਈ ਰਾਜੋਆਣਾ ਨੇ ਸਪਸ਼ਟ ਤੌਰ ਦੇ ਉੱਤੇ ਕਿਹਾ ਹੈ ਵੀ ਬੇਅੰਤ ਸਿੰਘ ਜਿਹੜਾ ਮੁੱਖ ਮੰਤਰੀ ਸੀ ਉਹ ਸਾਡਾ ਟਾਰਗੇਟ ਸੀਗਾ ਤੇ ਅਸੀਂ ਉਹਨੂੰ ਮਾਰ ਕੇ ਜਿਹੜਾ ਪੰਜਾਬ 'ਚ ਸ਼ਾਂਤੀ ਵਰਤਾਈ ਹੈ, ਮੈਨੂੰ ਇਸ ਗੱਲ ਦਾ ਕੋਈ ਅਫਸੋਸ ਨਹੀਂ। ਹਾਂ, ਤੁਸੀਂ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਜਿਹੜੀ ਅਦਾਲਤ ਦੇ ਵਿੱਚ ਉਹਨਾਂ ਨੇ ਦਿੱਤੀ ਸੀ ਪੰਜਾਬੀ ਦੇ ਵਿੱਚ, ਉਹਦੇ ਵਿੱਚ ਉਹਨਾਂ ਵੱਲੋਂ ਤੇ ਉਹਨਾਂ ਦੇ ਹੋਰ ਕੇਸ ਮੁਕੱਦਮੇ ਵਾਲਾਂ ਵੱਲੋਂ ਵੀ ਕਿਹਾ ਗਿਆ ਵੀ ਜਿਹੜੇ ਨਾਲ ਹੋਰ ਸੋਲਾਂ ਬੰਦੇ ਮਰੇ ਹੈਗੇ ਆ ਉਹ ਸਾਡਾ ਨਿਸ਼ਾਨਾ ਨਹੀਂ ਸੀਗੇ, ਉਹਨਾਂ ਲਈ ਸਾਨੂੰ ਅਫਸੋਸ ਆ।
ਹੋਰ ਵੀ ਬੰਦੀ ਸਿੰਘ ਜਿਹੜੇ ਪੁਰਾਣੇ ਵੀ ਰਹੇ, ਭਾਈ ਰਣਜੀਤ ਸਿੰਘ ਕੁੱਕੀ ਨੇ ਵੀ ਕਿਹਾ ਸੀ ਵੀ ਲਲਿਤ ਮਾਕਣ ਦੀ ਘਰਵਾਲੀ ਜਿਹੜੀ ਮਰ ਗਈ, ਸਾਡਾ ਉਹ ਟਾਰਗੇਟ ਨਹੀਂ ਸੀਗਾ, ਸਾਨੂੰ ਉਹਦਾ ਅਫਸੋਸ ਆ।
ਹੂੰ
ਜਾਂ ਦੂਜੇ ਵੀ ਜਿਹੜੇ ਵੀ ਬੰਦੀ ਸਿੰਘ ਜਿਹੜੇ ਵੀ ਉਹਨਾਂ ਦੇ ਹੋਰ ਕਿਸੇ ਦੇ ਕੇਸ ਹੈਗੇ ਆ ਜਿਨ੍ਹਾਂ ਦੇ ਵਿੱਚ ਅਜਿਹੀ ਕੋਈ ਘਟਨਾ ਹੋਈ ਆ ਤੇ ਜਿਹੜਾ ਕੋਈ ਟਾਰਗੇਟ ਹੋਇਆ, ਉਹ ਹਮੇਸ਼ਾ ਹੀ ਉਹਨਾਂ ਦਾ ਅਫਸੋਸ ਪ੍ਰਗਟ ਕੀਤਾ ਜਿਹੜਾ ਟਾਰਗੇਟ ਨਹੀਂ ਸੀ। ਸੋ ਭਾਈ ਰਾਜੋਆਣਾ ਦੀ ਚਿੱਠੀ ਦੇ ਵਿੱਚ ਸਪਸ਼ਟ ਆ ਵੀ ਉਹਨਾਂ ਨੂੰ ਉਹਨਾਂ ਨੇ ਅਫਸੋਸ ਪ੍ਰਗਟ ਕੀਤਾ ਜਿਹੜੇ ਨਾਲ ਹੋਰ ਬੰਦੇ ਮਾਰੇ ਗਏ, ਪਰ ਬੇਅੰਤ ਸਿੰਘ ਦਾ ਅਫਸੋਸ ਨਾ ਭਾਈ ਰਾਜੋਆਣਾ ਨੇ ਪ੍ਰਗਟ ਕੀਤਾ, ਨਾ ਵੀ ਕਿਸੇ ਵੀ ਸਿੱਖ ਨੂੰ ਉਹਦਾ ਅਫਸੋਸ ਹੈ ਨਾ ਰਹੇਗਾ, ਕਿਉਂਕਿ ਭਾਈ ਦਿਲਾਵਰ ਸਿੰਘ ਦੀ ਜਿਹੜੀ ਅਕਾਲ ਤਖਤ ਸਾਹਿਬ ਦੀ ਪ੍ਰਵਾਨਗੀ ਦੇ ਨਾਲ ਉੱਥੇ ਅਜਾਇਬ ਘਰ 'ਚ ਤਸਵੀਰ ਲਾਉਣ ਦਾ ਇਹੀ ਮਨਸ਼ਾ ਜਾਂ ਉਹ ਪ੍ਰਗਟ ਕਰਦਾ ਸੰਕੇਤ ਦਿੰਦਾ ਹੈਗਾ ਵੀ ਉਹ ਸਿੱਖ ਕੌਮ ਦਾ ਯੋਧਾ ਸ਼ਹੀਦ ਸੀ ਤੇ ਉਹ ਕਿਸੇ ਨੂੰ ਵੀ ਇਸ ਗੱਲ ਦਾ ਅਫਸੋਸ ਨਹੀਂ ਵੀ ਬੇਅੰਤ ਮੁੱਖ ਮੰਤਰੀ ਨੂੰ ਜਿਹੜਾ ਉਹ ਕਤਲ ਕੀਤਾ ਗਿਆ। ਹਾਂ, ਅਦਾਲਤ ਜਾਂ ਕਾਨੂੰਨ ਦੇ ਵਿੱਚ ਇੱਕ ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ ਹੋਵੇ ਵੀ ਕਤਲ ਦਾ ਕੈਦੀ ਓਨਾ ਚਿਰ ਤੱਕ ਨਹੀਂ ਛੱਡਿਆ ਜਾਵੇਗਾ ਜਿੰਨਾ ਚਿਰ ਤੱਕ ਉਹ ਮਾਫੀ ਨਹੀਂ ਮੰਗਦਾ, ਤਾਂ ਫੇਰ ਉਹ ਗੱਲ ਵੱਖਰੀ ਹੋਵੇਗੀ ਵੀ ਕੌਣ ਮਾਫੀ ਮੰਗਦਾ, ਕੌਣ ਮਾਫੀ ਨਹੀਂ ਮੰਗਦਾ। ਕਾਨੂੰਨ, ਨਿਯਮ, ਸੁਪਰੀਮ ਕੋਰਟ ਕਿਤੇ ਨਹੀਂ ਕਹਿੰਦੀ ਵੀ ਤੁਸੀਂ ਕਤਲ ਕਰਕੇ ਤੇ ਉਹਦੀ ਤੀਹ ਸਾਲ ਸਜ਼ਾ ਭੁਗਤ ਕੇ ਤੇ ਫੇਰ ਮਾਫੀ ਮੰਗੋ। ਜੇ ਮਾਫੀ ਮੰਗਣੀ ਹੋਵੇ ਤਾਂ ਫਿਰ ਪੰਜ ਸਾਲ ਦੋ ਸਾਲ ਬਾਅਦ ਵੀ ਮਾਫੀ ਮੰਗੀ ਜਾ ਸਕਦੀ। ਮੈਂ ਸਿੱਧੇ ਰੂਪ 'ਚ ਕਹਿੰਦਾ ਵੀ ਜੇਲ੍ਹਾਂ ਦੇ ਵਿੱਚ ਬਹੁਤ ਸਾਰੇ ਪਰਿਵਾਰਕ ਪਿੰਡਾਂ ਦੇ ਵਿੱਚ ਕਤਲ ਵਾਲੇ ਬੰਦੇ ਬੈਠੇ ਆ ਜਿਨ੍ਹਾਂ ਨੂੰ ਜਿਹੜੇ ਮਾਫੀ ਵੀ ਮੰਗ ਸਕਦੇ, ਐਫੀਡੈਵਿਟ ਵੀ ਦੇ ਸਕਦੇ ਆ ਵੀ ਅਸੀਂ ਗਲਤੀ ਕੀਤੀ, ਸਾਨੂੰ ਮਾਫੀ ਕਰ ਦਿਓ।
ਬਿਲਕੁਲ ਹੂੰ
ਕੀ ਸਿਆਸੀ ਲੋਕ ਉਹਨਾਂ ਦੀ ਰਿਹਾਈ ਕਰਨਗੇ ਜੇ ਉਹ ਮਾਫੀ ਮੰਗ ਲੈਂਦੇ ਆ? ਮੈਂ ਦਵਾ ਦਿੰਦਾ ਉਹਨਾਂ ਦੇ ਐਫੀਡੈਵਿਟ। ਤੇ ਇਹ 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 ਬਿਲਕੁਲ ਕਾਨੂੰਨੀ ਧਾਰ ਨਹੀਂ, ਉਹ ਪੋਲੀਟੀਕਲ ਸਟੇਟਮੈਂਟ ਸੀ।
ਚਲੋ ਮੈਂ ਭਾਈ ਮਨਜੀਤ ਸਿੰਘ ਹੋਰਾਂ ਤੋਂ ਇਸ ਗੱਲ ਦਾ ਜਵਾਬ ਜ਼ਰੂਰ ਚਾਹੂੰਗਾ। ਮਨਜੀਤ ਜੀ, ਪੋਲੀਟੀਕਲ ਪਾਰਟੀਆਂ ਦੇ ਟੁੱਟਦੇ ਜੁੜਦੇ ਗੱਠਜੋੜ ਜਿਹੜੇ ਆ ਉਹ ਇੱਕ ਡਿਪਲੋਮੇਸੀ ਦੇ ਉੱਤੇ ਚੱਲਦੇ ਆ, ਤੇ ਡਿਪਲੋਮੈਟਿਕ ਪੋਲੀਟੀਕਲ ਪ੍ਰੈਸ਼ਰ ਨਹੀਂ ਸੀ ਬਿਲਟ ਕੀਤਾ ਜਾ ਸਕਦਾ ਹੁਣ ਤੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੌ ਮਾਸ ਦਾ ਰਿਸ਼ਤਾ ਨਿਭਾਉਂਦਾ ਰਿਹਾ।
ਦੇਖੋ, ਜੇ ਅਕਾਲੀ ਦਲ ਚਾਹੁੰਦਾ ਨਾ, ਜਦੋਂ ਸਰਕਾਰ ਰਹੀ ਸੀਗੀ ਉਸ ਟਾਈਮ ਤੇ ਇਹ ਸਾਰੀਆਂ ਰਿਹਾਈਆਂ ਵੀ ਹੋ ਸਕਦੀਆਂ ਸੀ, ਸਾਰੀ ਗੱਲਬਾਤ ਵੀ ਹੋ ਸਕਦੀ ਸੀ, ਫਾਂਸੀ ਵਾਲੀ ਗੱਲ ਵੀ ਰਕਵਾਈ ਜਾ ਸਕਦੀ ਸੀ।
ਹੂੰ ਹੂੰ
ਇਹ ਸਾਰਾ ਗੱਲ ਉਸ ਟਾਈਮ ਤੇ ਸਿੰਸੀਅਰਲੀ ਕਿਸੇ ਨੇ ਕੋਈ ਪੰਥ ਦਾ ਆਗੂ ਬਣ ਕੇ ਕਿਸੇ ਨੇ ਗੱਲ ਨਹੀਂ ਕੀਤੀ।
ਹੂੰ
ਪੰਥ ਦਾ ਆਗੂ ਬਣ ਕੇ, ਪੰਜਾਬ ਦਾ ਸਪੂਤ ਬਣ ਕੇ ਔਰ ਪੰਥ ਦਾ ਜਿਹੜਾ ਬਣ ਕੇ ਆਪਣਾ ਲੀਡਰ ਕਿਸੇ ਨੇ ਕੋਈ ਇਹ ਗੱਲ ਨੂੰ ਜਿਹੜਾ ਸੈਂਟਰ ਦੇ ਵਿੱਚ ਜਾ ਕੇ ਸਹੀ ਤਰ੍ਹਾਂ ਉਹਨੂੰ ਕਿਹਾ, ਇਹ ਗੱਲ ਹੀ ਨਹੀਂ ਕੀਤੀ।
ਹੂੰ ਹੂੰ
ਮਤਲਬ ਇੱਕ ਤਾਂ ਛਡਾਉਣਾ ਤਾਂ ਵੱਖਰੀ ਗੱਲ ਹੈ, ਜਾ ਕੇ ਗੱਲ
ਹੁਣ ਹੁਣ ਵੀ ਕਈ ਕਈ ਜਿਹੜਾ ਅਕਾਲੀ ਦਲ ਪੁਨਰ ਸਰਜੀਤ ਤੇ ਹੋਰ ਅਕਾਲੀ ਦਲ ਜਿਹੜੇ ਆ ਹੋਂਦ ਦੇ ਵਿੱਚ ਆਏ ਆ, ਤੇ ਕੀ ਇਹਨਾਂ ਦੇ ਵੱਲੋਂ ਲੋਕ ਸੰਗਤ ਆਸ ਰੱਖੇ, ਤਵੱਕੋ ਕਰੇ ਕਿ ਗੱਲਬਾਤ ਕੋਈ ਤੋਰੀ ਜਾਏਗੀ?
ਦੇਖੋ, ਕਰਨੀ ਚਾਹੀਦੀ ਆ। ਆ ਕੱਲ੍ਹ ਸਾਡੀ ਮੀਟਿੰਗ ਸੀ, ਉਹ 'ਚ ਫੈਸਲੇ ਹੋਏ ਸੀਗੇ ਤੇ ਆਪਾਂ ਜਾ ਕੇ ਸੈਂਟਰ ਸਰਕਾਰ ਦੇ ਨਾਲ ਇਹ ਗੱਲ ਕਰੀਏ, ਕੁਛ ਆਂਹਦੇ ਸੀ ਜਾ ਕੇ ਕਾਲੇ ਚੋਲੇ ਪਾ ਕੇ ਤੇ ਆਪਾਂ ਜਾ ਕੇ ਉੱਥੇ ਜਿਹੜਾ ਹੈ ਉਹ ਪ੍ਰਦਰਸ਼ਨ ਕਰੀਏ।
ਹੂੰ ਹੂੰ
ਉਹਦੇ 'ਚ ਪਹਿਲਾਂ ਇਹ ਰਾਏ ਹੋਈ ਵੀ ਜੇ ਆਪਾਂ ਪਹਿਲਾਂ ਹੀ ਕਾਲੇ ਚੋਲੇ ਪਾ ਕੇ ਚਲੇ ਗਏ ਤੇ ਉਹ ਆਖਣਗੇ ਤੁਹਾਂ ਸਾਨੂੰ ਮੌਕਾ ਨਹੀਂ ਗਾ ਦਿੱਤਾ।
ਹੂੰ
ਇਹ ਕੱਲ੍ਹ ਗੱਲ ਹੋਈ ਹੈ ਮੀਟਿੰਗ ਦੇ ਵਿੱਚ ਵੀ ਪਹਿਲਾਂ ਆਪਾਂ ਟਾਈਮ ਮੰਗ ਕੇ ਉਹਨਾਂ ਦੀ ਜਾ ਕੇ ਗੱਲ ਕਰੀਏ ਜਿਹੜੇ ਬੰਦੀ ਸਿੰਘ ਨੇ, ਔਰ ਬੰਦੀ ਸਿੰਘਾਂ ਦੀ ਵੀ ਕਰੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇਲੈਕਸ਼ਨ ਦੀ ਹੋ ਰਹੀ ਉਹ ਵੀ ਕਰੀਏ।
ਹੂੰ
ਇਹ ਗੱਲਾਂ ਕੱਲ੍ਹ ਸਾਡੀ ਮੀਟਿੰਗ ਦੇ ਵਿੱਚ ਜਾਣੀਆਂ ਪਿੰਡ ਦੇ ਵਿੱਚ ਮੀਟਿੰਗ ਸੀ ਤੇ ਉੱਥੇ ਮੈਂਬਰ ਸਾਹਿਬਾਨ ਹੀ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਆਏ, ਸਾਰੀ ਲੀਡਰਸ਼ਿਪ। ਤੇ ਇਹ ਫੈਸਲਾ ਹੋਇਆ ਵੀ ਪਹਿਲਾਂ ਆਪਾਂ ਟਾਈਮ ਮੰਗੀਏ ਵੀ ਸਾਨੂੰ ਟਾਈਮ ਦਿਓ, ਅਸੀਂ ਆਹ ਗੱਲਾਂ ਕਰਨੀਆਂ ਚਾਹੁੰਦੇ ਹਾਂ।
ਹੂੰ
ਜੇ ਨਾ ਆਉਣਗੇ ਫਿਰ ਅਸੀਂ ਪ੍ਰੋਟੈਸਟ ਵੀ ਕਰਾਂਗੇ ਔਰ ਕਾਲੇ ਚੋਲੇ ਪਾ ਕੇ ਇਹ ਕਹਿੰਦੇ ਸੀ ਉੱਥੇ ਜਾ ਕੇ ਪ੍ਰੋਟੈਸਟ ਕਰੀਏ ਦਿੱਲੀ ਦੇ ਵਿੱਚ ਜਾ ਕੇ ਜਿੱਥੇ ਆਪਣੇ ਕਰਦੇ ਆ ਪ੍ਰੋਟੈਸਟ।
ਜੀ।
ਸੋ ਅਸੀਂ ਇਹ ਆਲਰੇਡੀ ਸਾਡੇ ਜਿਹੜੀ ਗੱਲ ਆ ਸਾਡੀ ਏਜੰਡੇ ਤੇ ਹੈਗੀ ਆ ਤੇ ਅਸੀਂ ਮਤਲਬ ਇਹਨੂੰ ਕਰਾਂਗੇ ਵੀ, ਔਰ ਸਾਡਾ ਫਰਜ਼ ਵੀ ਬਣਦਾ ਹੈ, ਕੋਈ ਅਹਿਸਾਨ ਨਹੀਂ ਹੈ ਸਾਡਾ ਕਿਸੇ ਤੇ।
ਹੂੰ
ਔਰ ਅਸੀਂ ਨਾਲ ਇੱਕ ਤੀਜਾ ਮਸਲਾ ਵੀ ਹੋਇਆ ਹੈ ਕਿ ਇੱਕ ਧਾੜ ਆ ਗਈ ਤੇ ਸਾਰਾ ਤਕਰੀਬਨ ਪੰਜਾਬ ਦੇ ਵਿੱਚ ਤੀਜਾ ਹਿੱਸਾ ਜਿਹੜਾ ਪੰਜਾਬ ਆ ਰੁੜ ਗਿਆ ਹੈ, ਜ਼ਮੀਨਾਂ ਜਿਹੜੀਆਂ ਸੀ ਉਹ ਵੀ ਹੋ ਗਈਆਂ ਨੇ ਬਰਬਾਦ, ਔਰ ਕਰਨੀ ਵੀ ਚਾਹੀਦੀ ਸਰਕਾਰ ਨੂੰ। ਇੱਕ ਜਿਹੜਾ ਝੋਨਾ ਰਹਿ ਵੀ ਗਿਆ ਉਹ ਵੀ ਤਕਰੀਬਨ ਤੀਹ ਪਰਸੈਂਟ ਘੱਟ ਨਿਕਲਿਆ ਹੈ, ਉਹ ਆਪਣਾ ਉਹਦੇ ਤੇ ਬਿਮਾਰੀ ਪੈ ਗਈ, ਇੱਕ ਤਾਂ ਖਤਮ ਹੀ ਹੋ ਗਿਆ, ਇੱਕ ਜਿਹੜਾ ਨਿਕਲਿਆ ਉਹਦੇ ਚ ਤੀਹ ਪਰਸੈਂਟ ਜਿਹੜਾ ਹੈ ਉਹ ਘੱਟ ਨਿਕਲਣ ਡਿਆ ਹੈ, ਔਰ ਪੰਜਾਹ ਮਣ ਤੋਂ ਝੋਨਾ ਕੋਈ ਜ਼ਿਆਦਾ ਨਹੀਂ ਨਿਕਲਿਆ ਜਿਹੜਾ ਸੀ।
ਹੂੰ
ਉਹ ਵੀ ਇੱਕ ਗੱਲ ਉੱਥੇ ਡਿਸਕਸ ਮੀਟਿੰਗ ਵਿੱਚ ਹੋਈ ਵੀ ਆਪਾਂ ਪੰਜਾਬ ਦੇ ਕਿਸਾਨ ਦੀ ਗੱਲ ਵੀ ਉੱਥੇ ਜਾ ਕੇ ਕਰੀਏ ਔਰ ਐਮ ਐਸ ਪੀ ਦੀ ਗੱਲ ਵੀ ਕਰੀਏ।
ਜੀ
ਸਾਰੇ ਮਸਲੇ ਜਿਹੜੇ ਆ ਕੱਲ੍ਹ ਬੜੀ ਦੀਰਘ ਵਿਚਾਰ ਸੀ, ਉਹਦੇ ਸਾਰੇ ਵਿਚਾਰੇ ਗਏ ਮਸਲੇ, ਔਰ ਪ੍ਰਾਇਓਰਟੀ ਦੇ ਜਿਹੜਾ ਮਸਲਾ ਉਹ ਬੰਦੀ ਸਿੰਘਾਂ ਦਾ ਹੈ ਸਭ ਤੋਂ ਪ੍ਰਾਇਓਰਟੀ ਦੇ ਉੱਤੇ, ਕਿ ਬੰਦੀ ਸਿੰਘਾਂ ਨੂੰ ਖਾਸ ਕਰਕੇ ਰਾਜੋਆਣਾ ਸਾਹਿਬ ਦਾ ਹੈ।
ਹੂੰ
ਤੇ ਇਹ ਬਾਕੀ ਜਿਹੜੇ ਮਸਲੇ ਆ ਇਹ ਸਾਰੇ ਅਸੀਂ ਸੈਂਟਰ ਕੋਲੇ ਇੱਕ ਪੂਰਾ ਬਣਾ ਕੇ ਇੱਕ ਆਪਣਾ ਪੂਰਾ ਚੈਪਟਰ ਉਹਨਾਂ ਸਾਹਮਣੇ ਰੱਖਣਾ ਚਾਹੁੰਦੇ ਆ। ਤੇ ਨੰਬਰ ਇੱਕ ਤੇ ਸਾਡੇ ਆ ਸਿੰਘਾਂ ਦੀ ਰਿਹਾਈ ਆ ਔਰ ਰਾਜੋਆਣਾ ਸਾਹਿਬ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕੀਤਾ ਜਾਵੇ। ਕਿਉਂ?
ਚਲੋ, ਗੱਲ ਇਹ ਹੈ ਵੀ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਜਲਦ ਜਿਹੜੀ ਹੈ ਤੁਹਾਡੇ ਇਹਨਾਂ ਦੇ ਉੱਤੇ ਬੂਰ ਪਵੇ। ਔਰ ਮੰਝਪੁਰ ਸਾਹਿਬ, ਅਖੀਰ ਦੇ ਵਿੱਚ ਇੱਕ ਗੱਲ ਇਹ ਹੈ ਕਿ ਵਾਰ-ਵਾਰ ਇੱਕ ਗੱਲ ਦੀ ਦੁਹਾਈ ਦਿੱਤੀ ਜਾਂਦੀ ਹੈ ਕਿ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ, ਇਹ ਇਹਨਾਂ ਦੇ ਬਾਹਰ ਆਉਣ ਦੇ ਨਾਲ ਮਾਹੌਲ ਜਿਹੜਾ ਹੈ ਸੁਖਾਵਾਂ ਨਹੀਂ ਰਹਿ ਸਕਦਾ।
ਨਹੀਂ, ਦੇਖੋ, ਇਹਦੇ 'ਚ ਹੁਣ ਇਹ ਤਾਂ ਇੱਕ ਫਾਰਮਲ ਲਕੀਰ ਦੀ ਫਕੀਰੀ ਵਾਲੀ ਆ। ਇੱਕ ਵਾਰ ਬੰਦੇ ਨੂੰ ਤੁਸੀਂ ਬਾਹਰ ਛੱਡ ਕੇ ਪਰੋਲ ਦਿਓ, ਹੁਣ ਬਾਕੀ ਬੰਦੀ ਸਿੰਘ ਭੁੱਲਰ ਸਾਹਿਬ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਦਇਆ ਸਿੰਘ ਲਾਹੌਰੀਆ, ਹਰਨੇਕ ਸਿੰਘ ਪੱਪ ਆਏ ਆ, ਕਿਹੜੀ ਕਾਨੂੰਨ ਵਿਵਸਥਾ ਵਿਗੜੀ? ਲਾਲ ਸਿੰਘ ਕਾਲਗੜ੍ਹ ਵੀ ਰਿਹਾ ਹੋਏ ਇਸੇ ਕੇਸ ਦੇ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ ਵੀ ਇੰਟਰਮ ਬੇਲ ਤੇ ਆ। ਸੋ ਉਹਨਾਂ ਵਾਲੀ ਤਾਂ ਕਿਸੇ ਦੀ ਕਾਨੂੰਨ ਵਿਵਸਥਾ ਨਹੀਂ ਵਿਗੜੀ। ਮੈਂ ਇਹਦੇ ਤੇ ਇੱਕ ਭਾਈ ਮਨਜੀਤ ਸਿੰਘ ਉਹਨਾਂ ਨੇ ਜਿਹੜੀ ਗੱਲ ਕੀਤੀ ਉਹਦੇ 'ਚ ਕਹੋ ਤੇ ਇੱਕ ਮਿੰਟ ਦਾ ਮੈਂ ਸਮਾਂ ਲੈਣਾ ਚਾਹੂੰਗਾ ਵੀ ਸਰਕਾਰ ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਸਸਪੈਂਡ ਕੀਤੀ ਸੀ ਫਾਂਸੀ।
ਜੀ ਜੀ ਜੀ
ਇੱਕ ਤਾਂ ਉਦੋਂ ਹੀ ਭਾਈਬੰਦੀ ਸੀਗੀ ਅਕਾਲੀ ਬੀਜੇਪੀ ਨਾਲ, ਫਾਂਸੀ ਨੂੰ ਉਮਰ ਕੈਦ 'ਚ ਬਦਲਣਾ ਚਾਹੀਦਾ ਸੀ। ਦੂਜੀ, ਆਪਣੇ ਸਿੱਖ ਜਥੇਬੰਦੀਆਂ ਰਾਜੀਵ ਗਾਂਧੀ ਦੇ ਕਤਲ ਕੇਸ ਦੇ ਬਰੀ ਹੋਣ ਦੇ ਉਹਨਾਂ ਦੀ ਰਿਹਾਈ ਦਾ ਬਹੁਤ ਦੁਹਾਈ ਦਿੰਦੀਆਂ ਵੀ ਉਹ ਰਹੀ ਹੋ ਗਏ। ਉਹਨਾਂ ਦੇ ਨਾਲ ਉਹਨਾਂ ਦੀ ਕੈਬਨਿਟ, ਉਹਨਾਂ ਦੀ ਵਿਧਾਨ ਸਭਾ, ਉਹਨਾਂ ਦੀਆਂ ਪਾਰਟੀਆਂ ਖੜੀਆਂ, ਉਹਨਾਂ ਨੇ ਮਤਾ ਪਾਇਆ, ਗਵਰਨਰ ਨੂੰ ਭੇਜਿਆ, ਗਵਰਨਰ ਨੇ ਵਾਪਸ ਭੇਜਿਆ। ਦੋ ਵਾਰੀ ਉਹਨਾਂ ਨੇ ਵਾਪਸ ਗਵਰਨਰ ਦੇ ਸਾਈਨਾਂ ਵਾਸਤੇ ਭੇਜਿਆ, ਗਵਰਨਰ ਨੇ ਸੈਂਟਰ ਗਵਰਨਮੈਂਟ ਨੂੰ ਭੇਜਤਾ। ਉਸ ਚੀਜ਼ ਨੂੰ ਮਦਰਾਸ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ, ਉਹ ਰਿਜੈਕਟ ਹੋਇਆ। ਫਿਰ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਵੀ ਜਿਹੜਾ ਵਿਧਾਨ ਸਭਾ ਨੇ ਜਾਂ ਸਰਕਾਰ ਨੇ, ਤਾਮਿਲਨਾਡੂ ਨੇ ਮਤਾ ਪਾਸ ਕਰਕੇ ਗਵਰਨਰ ਨੂੰ ਭੇਜਿਆ ਸੀ, ਗਵਰਨਰ ਨੂੰ ਦੋ ਵਾਰ ਭੇਜਣ ਤੋਂ ਬਾਅਦ ਉਹਦੇ ਤੇ ਸਾਈਨ ਕਰਨੇ ਚਾਹੀਦੇ ਸੀ। ਉਸ ਕਰਕੇ ਰਾਜੀਵ ਗਾਂਧੀ ਦੇ ਕਾਤਲਾਂ ਦੀ ਜਿਹੜੀ ਆ ਰਿਹਾਈ ਸੰਭਵ ਹੋ ਸਕੀ, ਕਿਉਂਕਿ ਉਹਨਾਂ ਦੀ ਸਰਕਾਰ ਉਹਨਾਂ ਦੇ ਨਾਲ ਖੜੀ ਸੀ, ਉਹਨਾਂ ਦੀਆਂ ਪੋਲੀਟੀਕਲ ਪਾਰਟੀਆਂ ਨਾਲ ਖੜੀਆਂ ਸੀ। ਇਹ ਕਹਿ ਦੇਣਾ ਜੀ ਸੁਪਰੀਮ ਕੋਰਟ ਨੇ ਉਹਨੂੰ ਛੱਡਤਾ, ਸਾਨੂੰ ਨਹੀਂ ਛੱਡਿਆ। ਸੁਪਰੀਮ ਕੋਰਟ ਨੇ ਸਿਰਫ ਗਵਰਨਰ ਨੇ ਜਿਹੜਾ ਉਹਨਾਂ ਦਾ ਮਤਾ ਸੈਂਟਰ ਗਵਰਨਮੈਂਟ ਨੂੰ ਫਾਰਵਰਡ ਕੀਤਾ ਸੀ, ਉਹ ਉਹਨੇ ਕਿਹਾ ਵੀ ਗਵਰਨਰ ਬਿਯੋਂਡ ਜੂਰਿਸਡਿਕਸ਼ਨ ਜਾ ਕੇ ਉਹਨੇ ਉਹ ਮਤਾ ਜਿਹੜਾ ਸੈਂਟਰ ਨੂੰ ਭੇਜਿਆ, ਗਵਰਨਰ ਕੋਲ ਕੋਈ ਹੱਕ ਨਹੀਂ ਉਹ ਵਿਧਾਨ ਸਭਾ ਦੇ ਪਾਸ ਕੀਤੇ ਹੋਏ ਮਤੇ ਨੂੰ ਅੱਗੇ ਭੇਜਦਾ ਫਿਰੇ ਸੈਂਟਰ ਗਵਰਨਮੈਂਟ ਨੂੰ। ਉਹਨਾਂ ਦੀ ਸਰਕਾਰ ਖੜੀ ਸੀ ਉਹਨਾਂ ਦੇ ਨਾਲ, ਤਾਂ ਉਸ ਗੱਲ ਦੇ ਉੱਤੇ ਸੁਪਰੀਮ ਕੋਰਟ ਨੇ ਮੋਹਰ ਲਾ ਕੇ ਰਾਜੀਵ ਗਾਂਧੀ ਦੇ ਕਤਲ ਕਰਨ ਵਾਲਿਆਂ ਨੂੰ ਜਿਹੜੀ ਆ ਰਿਹਾ ਕੀਤਾ ਸੀ। ਪਰ ਪੰਜਾਬ ਦੀ ਤਰਾਸਦੀ ਆ, ਪੰਜਾਬ ਦੀ ਕੋਈ ਪਾਰਟੀ, ਕੋਈ ਸਰਕਾਰ ਜਿਹੜੀ ਸੱਤਾ ਤੋਂ ਬਾਹਰ ਹੁੰਦੀ ਆ, ਉਹ ਤਾਂ ਗੱਲਾਂ ਕਰਦੀ ਆ ਕਿਸੇ ਟਾਈਮ। ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਹਜ਼ਾਰ ਤੇਰਾਂ, ਦਸੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਭਾਈ ਗੁਰਬਖਸ਼ ਸਿੰਘ ਦੀ ਭੁੱਖ ਹੜਤਾਲ ਤੇ ਕਿਹਾ ਸੀ ਵੀ ਮੁੱਖ ਮੰਤਰੀ ਚਾਹਵੇ ਤੇ ਐ ਬੰਦੀ ਸਿੰਘ ਛੁੱਟ ਸਕਦੇ ਆ, ਤੇ ਅੱਜ ਆਪ ਮੁੱਖ ਮੰਤਰੀ, ਉਹਨੂੰ ਸਾਢੇ ਤਿੰਨ ਸਾਲ ਹੋ ਗਏ ਬੰਦੀ ਸਿੰਘਾਂ ਦੇ ਮੁੱਦੇ ਤੇ ਕਦੀ ਬੋਲਿਆ ਹੀ ਨਹੀਂ। ਤੇ ਜਿਹੜੇ ਮੁੱਖ ਮੰਤਰੀ ਉਦੋਂ ਛੁਡਾ ਸਕਦੇ ਸੀ, ਉਹ ਅੱਜ ਆ ਤਖਤੀਆਂ ਚੁੱਕ ਕੇ ਤੇ ਪਾਰਲੀਮੈਂਟ ਦੇ ਬਾਹਰ ਖੜੇ ਹੁੰਦੇ ਆ। ਸੋ ਇਹ ਸਿਰਫ ਇਹਨਾਂ ਤੇ ਰਾਜਨੀਤੀ ਕੀਤੀ ਜਾਂਦੀ ਹੈ। ਬੰਦੀ ਸਿੰਘ ਤੀਹ ਸਾਲ ਬਾਅਦ ਵੀ ਨਹੀਂ ਛੱਡੇ ਜਾ ਰਹੇ। ਇਹਨਾਂ ਦੀ ਹੁਣ ਉਮਰ ਕੈਦ ਤੋਂ ਫਾਂਸੀ, ਇਹ ਫਾਂਸੀ ਤੋਂ ਉਮਰ ਕੈਦ ਨਹੀਂ ਮੰਗਣੀ ਚਾਹੀਦੀ, ਹੁਣ ਭਾਈ ਰਾਜੋਆਣੇ ਦੀ ਸਿੱਧੀ ਰਿਹਾਈ ਮੰਗਣੀ ਚਾਹੀਦੀ ਆ। ਹੁਣ ਅਸੀਂ ਫੇਰ ਅਜੇ ਇਹ ਵੀ ਕਹੀ ਜਾਂਦੇ ਆ ਵੀ ਫਾਂਸੀ ਨੂੰ ਉਮਰ ਕੈਦ ਚ ਬਦਲੋ, ਫਿਰ ਉਮਰ ਕੈਦੀ ਤਾਂ ਸਾਡੇ ਕੋਲ ਅੱਗੇ ਪਏ ਆ, ਭੁੱਲਰ ਸਾਹਿਬ ਪਏ, ਹਵਾਰਾ ਤਾਰਾ ਪਿਓਰਾ ਸਾਰੇ ਪਏ ਆ, ਫਿਰ ਉਹਨਾਂ ਦੀ ਲਾਈਨ 'ਚ ਲੱਗ ਜੂਗੇ ਵੀ ਉਹਨਾਂ ਨੇ ਪਰੋਲ ਕੱਟ ਲਈ ਦਸ ਦਸ ਸਾਲ, ਇਹਨੂੰ ਵੀ ਦਸ ਸਾਲ ਪਰੋਲ ਕਟਾਓ, ਫੇਰ ਰਿਹਾਈ ਕਰੋ। ਸੋ ਹੁਣ ਭਾਈ ਰਾਜੋਆਣੇ ਦੀ ਸਿੱਧੀ ਰਿਹਾਈ ਮੰਗਣੀ ਚਾਹੀਦੀ ਹੈ।
ਰਿਹਾਈ ਦੀ ਜਿਹੜੀ ਆ ਉਹ ਇਸ ਵੇਲੇ ਮੰਗ ਕੀਤੀ ਜਾਣੀ ਚਾਹੀਦੀ ਹੈ। ਠੀਕ ਹੈ ਜੀ, ਬਹਰਹਾਲ ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਸਮਾਂ ਕੱਢਿਆ ਤੁਸੀਂ, ਗੱਲਬਾਤ ਕੀਤੀ, ਬੜੀ ਮਿਹਰਬਾਨੀ ਜੀ, ਧੰਨਵਾਦ। ਅੱਜ ਦੇ ਲਈ ਇੰਨਾ ਹੀ। ਇਸ ਪ੍ਰੋਗਰਾਮ ਦੇ ਵਿੱਚ ਮੁੜ ਮਿਲਾਂ।